ਕੀ ਮਾਮਲਾ ਜੀ ਰਾਤ ਦਾ ਹੈਗਾ?
ਕੱਲ ਅਰਲੀ ਮਾਰਨਿੰਗ ਥਾਣਾ ਸਦਰ ਦੇ ਵਿੱਚ ਪਿੰਡ ਭਾਦਲਾ, ਭਾਦਲਾ ਦਾ ਟੋਟਾ ਵੱਜਦਾ, ਉੱਥੇ ਅੰਗਰੇਜ਼ੀ ਸ਼ਰਾਬ ਠੇਕਾ ਵਾ, ਉੱਥੇ ਕਰਿੰਦਿਆਂ ਨਾਲ ਲੜਾਈ ਹੋਈ ਸੀਗੀ। ਲੜਾਈ ਤੋਂ ਬਾਅਦ ਉੱਥੇ ਗੋਲੀ ਚੱਲੀ ਸੀ। ਇਹ ਗੋਲੀ ਕਿਸੇ ਦੇ ਲੱਗੀ ਤਾਂ ਨਹੀਂ, ਲੇਕਿਨ ਦਰਵਾਜ਼ਾ ਜੋ ਹਾਤੇ ਦਾ ਉਹਦੇ ਆਰ ਪਾਰ ਹੋਈ ਸੀ। ਉਹਦੇ ਸਬੰਧ ਵਿੱਚ ਜਿਹੜਾ ਮੁੰਡਾ ਕਾਲੂ ਖਾਤੇ ਵਾਲਾ ਸੀ, ਜ਼ਖਮੀ ਹੋ ਗਿਆ ਸੀ, ਸਿਵਲ ਹਸਪਤਾਲ ਦਾਖਲ ਕਰਨੇ ਆ। ਉਹਦੇ ਬਿਆਨ ਤੇ ਅਸੀਂ ਮੁਕੱਦਮਾ ਨੰਬਰ ਦੋ ਸੌ ਪਚਵੰਜਾ ਪੱਚੀ ਦਸ ਤੇਈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਚਾਰ ਸੌ ਸਤਾਈ ਵਗੈਰਾ ਦਰਜ ਕੀਤਾ ਵਾ। ਉਹਦੇ ਵਿੱਚ ਜਿਹੜਾ ਰਾਹੁਲ ਤੇ ਦਲੀਪ ਨਾਂ ਦੇ ਦੋ ਸਕੇ ਭਰਾ ਨੇ, ਜਿਨ੍ਹਾਂ ਨੇ ਗੋਲੀ ਚਲਾਈ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਵਾ ਤੇ ਉਹਨਾਂ ਪਾਸੋਂ ਲਾਇਸੈਂਸੀ ਰਿਵਾਲਵਰ ਤੇ ਪਲੱਸ ਕਾਰਤੂਸ ਅਸੀਂ ਬਰਾਮਦ ਕਰ ਲਏ। ਤਫਤੀਸ਼ ਜਾਰੀ ਹੈ, ਦੋਸ਼ੀ ਰਿਮਾਂਡ 'ਚ ਨੇ।